ਇਹ ਖਬਰ
ਜਦੋਂ ਮੈਂ ਗੋਦਾਮ ਵੰਡਦੇ, ਫਿਰ ਤੁਸੀਂ ਇੱਕ ਦੂਜੇ ਦੀ ਗੱਡੀਆਂ ਲਾਈ ਕਿਉਂ ਜਾਂਦੇ? ਹਰੇਕ ਵਾਰੀ ਆਪਣਾ
ਤੇਰੀ ਪਾਰਟੀ ਨੇ ਗਲਤ ਲਾਈ ਗੱਡੀ।
ਨਹੀਂ, ਗਲਤ ਨਹੀਂ, ਦੇਖੋ
ਨਹੀਂ ਪ੍ਰਧਾਨ ਜੀ, ਦੇਖੋ ਪ੍ਰਧਾਨ ਜੀ, ਤੁਸੀਂ
ਅਗਲੇ ਕਿਸੇ ਨੂੰ ਮੇਰਾ ਬੰਦਾ
ਆਪਾਂ
ਕਿਹੜਾ ਨਹੀਂ ਕਹਿੰਦੇ, ਗਲਤੀ ਉਹਨਾਂ ਦੀ ਹੈ, ਨਹੀਂ ਮੰਨਣਾ ਚਾਹੀਦਾ।
ਗੱਡੀ ਦਾ ਰੌਲਾ ਸੀਗਾ ਸਰ, ਉਹ ਗੱਡੀ ਦਾ ਹੀ ਮੈਂ ਔਰ ਨਿੰਮਾ ਜੀ ਹੈ, ਦੋਨੋਂ ਹੀ ਗੱਡੀ ਦਾ ਨਿਪਟਾਰਾ ਕਰ ਰਹੇ ਆ ਵੀ ਚੱਲ ਕੋਈ ਗੱਲ, ਇਹਨਾਂ ਨੂੰ ਗੱਡੀ ਦੇ ਦਈਏ। ਪਰ ਉਹ ਪੱਚੀ ਤੀਹ ਜਣੇ ਬੰਦੇ ਜੀ ਐਡੇ ਐਡੇ ਕੁੰਡ ਲੈ ਕੇ ਛੇ ਬੰਦਿਆਂ ਨੂੰ ਇੰਨਾ ਮਾਰਿਆ ਸਿਰ ਸੁਰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot railway station ਤੇ ਅੱਜ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਸਪੈਸ਼ਲ ਲੱਗੀ ਹੋਈ ਸੀ ਤੇ ਸਪੈਸ਼ਲ ਦੇ ਵਿੱਚ ਗੱਡੀਆਂ ਅਨਲੋਡ ਕਰਨ ਨੂੰ ਲੈ ਕੇ ਦੋ ਲੇਬਰ ਦੇ ਧੜੇ ਆਪਸ ਵਿੱਚ ਭਿੜ ਗਏ, ਜਿਨ੍ਹਾਂ ਵਿੱਚ ਇੱਕ ਗੁਰੂ ਹਰਸਹਾਏ ਤੋਂ ਆਇਆ ਹੋਇਆ ਸੀ ਤੇ ਇੱਕ Faridkot ਨਾਲ ਸੰਬੰਧਿਤ ਧੜਾ ਸੀ। Faridkot ਵਾਲੇ ਧੜੇ ਨੇ ਇਲਜ਼ਾਮ ਲਾਏ ਕਿ ਗੁਰੂ ਹਰਸਹਾਏ ਤੋਂ ਆਈ ਲੇਬਰ ਨੇ ਉਹਨਾਂ ਤੇ ਇੱਕਦਮ ਅਟੈਕ ਕਰ ਦਿੱਤਾ ਤੇ ਮਸਲਾ ਗੱਡੀ ਭਰਨ ਦਾ ਸੀ, ਜਦੋਂ ਕਿ ਗੱਡੀ ਭਰਨ ਦੇ ਮਾਮਲੇ ਨੂੰ ਲੈ ਕੇ ਉਹ ਲਗਾਤਾਰ ਗੱਲਬਾਤ ਕਰਕੇ ਉਸ ਦਾ ਨਿਪਟਾਰਾ ਕਰਨ ਲੱਗੀਆਂ ਹੋਈਆਂ ਸੀ, ਪਰ ਦੂਸਰੀ ਪਾਰਟੀ ਨੇ ਇਸ ਤੇ ਹਮਲਾ ਕਰ ਦਿੱਤਾ। ਜਦੋਂ ਕਿ ਦੂਸਰੀ ਧਿਰ ਜਿਹੜੀ ਗੁਰੂ ਹਰਸਹਾਏ ਤੋਂ ਲੇਬਰ ਆਈ ਹੋਈ ਸੀ, ਉਹਨਾਂ ਨੇ ਕਿਹਾ ਕਿ Faridkot ਵਾਲਿਆਂ ਨੇ ਉਹਨਾਂ ਨੂੰ ਉਹਨਾਂ ਦੇ ਆਏ ਟਰੱਕਾਂ ਨੂੰ ਰੇਲ ਗੱਡੀ ਵਿੱਚ ਅਨਲੋਡ ਕਰਨ ਤੋਂ ਰੋਕਿਆ, ਜਿਸ ਕਾਰਨ ਇਹ ਸਾਰਾ ਮਸਲਾ ਹੋਇਆ। ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਪੁਲਿਸ ਦੇ ਦਖਲ ਤੋਂ ਬਾਅਦ ਮਾਮਲਾ ਤਾਂ ਭਾਵੇਂ ਹਾਲੇ ਠੰਡਾ ਹੋ ਗਿਆ, ਪਰ ਦੋਨਾਂ ਧਿਰਾਂ ਵਿੱਚੋਂ ਕਿਸੇ ਨੇ ਵੀ ਹਾਲੇ ਤੱਕ ਪੁਲਿਸ ਕੋਲ ਸ਼ਿਕਾਇਤ ਦਰਜ ਨਹੀਂ ਕਰਾਈ ਹੈ।
ਜਦੋਂ ਮੈਂ ਗੋਦਾਮ ਵੰਡਦੇ, ਫਿਰ ਤੁਸੀਂ ਇੱਕ ਦੂਜੇ ਦੀ ਗੱਡੀਆਂ ਲਾਈ ਕਿਉਂ ਜਾਂਦੇ? ਹਰੇਕ ਵਾਰੀ ਆਪਣਾ
ਤੇਰੀ ਪਾਰਟੀ ਨੇ ਗਲਤ ਲਾਈ ਗੱਡੀ।
ਨਹੀਂ, ਗਲਤ ਨਹੀਂ, ਦੇਖੋ
ਨਹੀਂ ਪ੍ਰਧਾਨ ਜੀ, ਦੇਖੋ ਪ੍ਰਧਾਨ ਜੀ, ਤੁਸੀਂ
ਤੇ ਫਿਰ ਉਹਨਾਂ ਦਾ
ਆਪਾਂ ਕਿਹੜਾ ਨਹੀਂ ਕਹਿੰਦੇ, ਗਲਤੀ ਉਹਨਾਂ ਦੀ ਹੈ, ਨਹੀਂ ਮੰਨਣਾ ਚਾਹੀਦਾ।
ਇੱਕ ਪਾਸੇ ਕੋਲੇ ਖੜਾ ਸਰ, ਮੈਂ ਬਹੁਤ ਵਾਰ ਬੰਦਾ ਆਪਣੀ ਲੇਬਰ ਯੂਨੀਅਨ ਦਾ, ਮੈਂ ਉਹਨਾਂ ਨੂੰ ਕਹੀ ਜਾਂਦਾ ਕਾਕਾ ਗੱਡੀ ਆਪਾਂ ਦੇ ਦਈਏ।
ਲੜਾਈ ਕੀਤੀ ਉਹਨਾਂ ਨੇ।
ਹਾਂਜੀ, ਮੈਂ ਕਿਹਾ ਸਰ ਗੱਡੀ ਦੇ ਦਈਏ ਉਹਨਾਂ ਨੂੰ, ਤੇ ਉਹ ਵੀਹ ਪੱਚੀ ਜਣੇ ਆਈ ਸਰ, ਕੁੰਡਿਆਂ ਨਾਲ ਢਾਈ ਕੇ ਉੱਤੇ ਜੀ ਲੇਬਰ।
ਯਾਰ, ਕੁੰਡੇ ਵਾਲੇ ਕੋਈ ਬਾਹਰੋਂ ਤਾਂ ਨਹੀਂ ਆਏ, ਤੁਹਾਡੀ ਲੇਬਰ ਹੀ ਹੈ।
ਹਾਂਜੀ ਹਾਂਜੀ, ਲੇਬਰ ਹੀ ਹੈ।
ਲੇਬਰ ਹੀ ਲੜੀ ਨਾ?
ਹਾਂਜੀ ਹਾਂਜੀ।
ਬਾਹਰੋਂ ਵਾਲੇ ਲੜੀ ਨਹੀਂ, ਇਹਨਾਂ ਨੂੰ ਲੇਬਰ ਤੇ ਤੁਹਾਡੀ ਆਪਦੀ ਵੰਡ ਜਾਂ ਤਾਂ ਕੰਟਰੋਲ ਨਹੀਂ ਹੈਗਾ, ਬਸ ਮੈਂ ਤੇ ਇਹ ਕਹਾਂਗਾ।
ਬਸ ਬਸ।
ਕੰਟਰੋਲ ਬੰਦਾ ਮਰ ਗਿਆ ਤਾਂ ਪੈਣਾ ਤੁਹਾਨੂੰ ਜੇ, ਇਹ ਮੰਨਦੇ ਕੋਈ ਨੁਕਸਾਨ ਹੋ ਗਿਆ ਨਾ, ਇਹ ਨਹੀਂ ਹੋ ਗਿਆ ਵੀ ਤੁਸੀਂ ਭੱਜ ਜਾਓਗੇ।
ਕੋਈ ਬਸ ਅਗਲਾ ਝੂਠ ਬੋਲਦੇ। ਬੰਦਾ ਮਰੂਗਾ ਬਸ ਜਿਹੜਾ ਹੁਣ
ਯਾਰ, ਜਿਹੜਾ ਤੇਰੇ ਬੰਦਿਆਂ ਨੇ ਕੁੱਟਿਆ ਉਹ।
ਗੱਡੀ ਦਾ ਰੌਲਾ ਸੀਗਾ ਸਰ, ਉਹ ਗੱਡੀ ਦਾ ਹੀ ਮੈਂ ਔਰ ਨਿੰਮਾ ਜੀ ਹੈ, ਦੋਨੋਂ ਹੀ ਗੱਡੀ ਦਾ ਨਿਪਟਾਰਾ ਕਰ ਰਹੇ ਆ ਵੀ ਚੱਲ ਕੋਈ ਗੱਲ ਨੀ, ਇਹਨਾਂ ਨੂੰ ਗੱਡੀ ਦੇ ਦਈਏ। ਪਰ ਉਹ ਪੱਚੀ ਤੀਹ ਜਣੇ ਬੰਦੇ ਜੀ ਐਡੇ ਐਡੇ ਕੁੰਡ ਲੈ ਕੇ ਛੇ ਬੰਦਿਆਂ ਨੂੰ ਇੰਨਾ ਮਾਰਿਆ, ਸਿਰ ਸੁਆਟੇ ਆ, ਢੂਈਆਂ ਨੇ ਮਾਰਿਆ। ਤੇ ਆਹ ਮੈਟਰ ਆ ਸਰ, ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਅਸੀਂ ਢਾਈ ਜਣੇ, ਮੇਰੀ ਸਕੂਟਰੀ ਵੀ ਡਿੱਗ ਪਈ ਸਰ, ਮੈਂ ਭੱਜ ਕੇ ਪਾਸੇ ਹੋਇਆ ਸਰ, ਤੇ ਮੈਂ ਤਾਂ ਆਪ ਬਚਿਆ ਮਸਾਂ ਜੀ ਇਹਨਾਂ ਤੋਂ। ਤੇ ਉਹ ਹੁਣ ਇਸ ਤਰ੍ਹਾਂ ਜੀ ਉਹ ਸਾਰੇ ਭੱਜ ਗਏ ਜੀ।
ਕਿੱਥੋਂ ਦੀ ਸੀਗੀ ਲੇਬਰ?
ਇਹ ਗੁਰੂ ਸਾਹਿਬ ਦੇ ਸੀ ਸਰ।
ਅੱਛਾ, ਤੇ ਜਿਨ੍ਹਾਂ ਨਾਲ ਲੜਾਈ ਹੋਈ ਆ, ਉਹ ਉਹ ਕਿੱਥੋਂ, ਕੌਣ ਸੀ?
ਹਾਂਜੀ, ਉਹ ਆਪਣੇ ਜੀ, ਮੇਰੀ ਲੇਬਰ ਹੈ ਜੀ ਉਹ ਸਰ, Faridkot ਦੀ।
ਅੱਛਾ, ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਨੇ ਸੱਟਾਂ ਮਾਰੀਆਂ?
ਉਹ ਬੰਦੇ ਹੈਗੇ ਆ ਜੀ ਘੱਟੋ ਘੱਟ ਵੀਹ ਪੱਚੀ ਜਣੇ ਆ ਜੀ, ਤੀਹ ਜਣੇ, ਮਤਲਬ ਸਾਰੇ ਹੀ ਹਟ ਕੇ ਟੋਟਲ ਹੀ ਸਰ ਚੰਬੜ ਗਏ ਤੇ ਛੇ ਬੰਦਿਆਂ ਨੂੰ ਕੁੰਡ ਦੇ ਕੁੰਡ ਮਾਰੇ, ਸਿਰ ਪਾਟੇ ਪਏ ਆ, ਢੂਈਆਂ ਦੇ ਵੱਜੇ ਆ ਜੀ, ਲੱਤਾਂ 'ਚ ਮਾਰੇ ਆ ਜੀ।
ਅੱਛਾ।
ਬੰਦਾ ਥੱਲੇ ਡੇਗ ਕੇ ਦੱਸੋ, ਹੋਰ ਤੁਸੀਂ ਦੱਸੋ, ਉਹਦੇ ਪਿੱਛੇ ਬਹੁਤ ਮਾਰੇ ਆ ਜੀ ਕੁੰਡ ਸਰ। ਹਾਂਜੀ,
ਤੇ ਹੁਣ ਅਹ, ਕੀ ਹੈਗਾ ਐਕਸ਼ਨ ਲਿਆ ਹੁਣ ਤੁਸੀਂ, ਪੁਲਿਸ ਆਈ ਹੈ?
ਐਕਸ਼ਨ ਇਹ ਹੈ ਜੀ ਸਰ, ਉਹਨਾਂ ਦੇ ਕਿ- ਬਣਦੀ ਕਾਰਵਾਈ ਕੀਤੀ ਜਾਵੇ ਸਰ। ਇਹ ਥੋੜੀ ਗੱਲ ਹੈ ਬਾਹਰ ਲੇਬਰ ਆਣ ਕੇ ਲੋਕਲ ਲੇਬਰ ਨੂੰ ਖਰਾਬ ਕਰੇ ਜੀ।
ਬੰਦੇ ਮੌਕੇ ਤੇ ਮੌਜੂਦ ਸੀ ਕਿ ਭੱਜ ਗਏ ਹੁਣ ਇੱਥੋਂ?
ਉਹ ਬ- ਭੱਜ ਗਏ ਸਰ। ਹਾਂਜੀ।
ਤੇ ਪੁਲਿਸ ਨੂੰ ਬਿਆਨ ਲਿਖਾਤੇ ਆ?
ਹਾਂਜੀ ਹਾਂਜੀ, ਬ- ਬਿਆਨ ਲਿਖਾਉਣੇ ਆ ਜੀ ਪੁਲਿਸ ਰੋਡ ਜੀ ਸਰ।
ਮੈਂ ਤਾਂ ਉੱਥੇ ਹੀ ਗੰਡਾਸੀਆਂ ਮਾਰੀਆਂ ਇਹਨਾਂ ਤੇ ਮੁੰਡੇ ਨੇ ਮੇਰੇ ਗਲ ਪੈ ਗਿਆ ਤੇ ਵਾਹਵਾ ਜਣੇ ਸੀਗੇ।
ਆ ਦੰਦਾ ਤੁਸੀਂ ਪੰਜ ਪੰਜ ਸੌ ਪਿੱਛੇ ਹੋਵੇ ਤੇ ਇੱਕ ਦਿਨ ਫੜ ਕੇ ਚਲੇ ਜਾਓਗੇ।
ਹਾਂ, ਉਹੀ ਤਾਂ ਗੱਲ ਸੀ ਤੇ ਦਿਹਾੜੀ ਵਾਲੇ ਬੰਦੇ ਮੇਰੇ ਤੇ ਗਲ ਪੈ ਗਏ, ਗੰਡਾਸੀਆਂ ਮਾਰੀਆਂ ਮੇਰੇ ਜੀ।
ਕਿੱਥੇ ਵੱਜੀ ਤੇਰੇ ਗੜਾਸ?
ਮੇਰੇ ਆ ਵੇਖੋ ਹੀ ਇੱਧਰ ਇੱਧਰ ਵੇਖੋ ਜੀ।
ਜਦੋਂ ਮੈਂ ਗੋਦਾਮ ਵੰਡਦੇ।